ਚਾਏ ਪੇ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੇ ਇਸ ਦੇ ਵਿੱਚ ਇਸ ਸਮੇਂ ਮੈਂ ਪਹੁੰਚਿਆ ਹੋਇਆ ਰਾਮਪੁਰਾ ਫੂਲ ਦੀ ਟਰੱਕ ਯੂਨੀਅਨ ਦੇ ਵਿੱਚ, ਜਿੱਥੇ ਕਿ ਪੁਕਾਰ ਚੱਲ ਰਹੀ ਹੈ ਕਿ ਮੰਡੀਆਂ ਦੇ ਵਿੱਚ ਜਿੱਥੇ ਕਿ ਕਹਿ ਦਈਏ ਕਿ ਅਨਾਜ ਪਿਆ ਹੈ, ਉਸ ਦੀ ਲੋਡਿੰਗ ਦੇ ਲਈ ਇੱਥੇ ਅਨਾਜ ਜੋ ਟਰੱਕ ਯੂਨੀਅਨ ਆ ਉੱਥੇ ਪੁਕਾਰ ਦੀ ਸਭਾ ਲੱਗੀ ਹੋਈ ਆ। ਸਟੇਜ ਦੇ ਉੱਪਰ ਯੂਨੀਅਨ ਦੇ ਜੋ ਆਗੂ ਸਾਹਿਬਾਨ ਨੇ ਜਾਂ ਮੈਂਬਰ ਨੇ, ਉਹ ਪੁਕਾਰ ਦੇ ਰਹੇ ਨੇ ਕਿ ਟਰੱਕ ਯੂਨੀਅਨ ਦੇ ਵਿੱਚੋਂ ਜਿਸ ਵਿਅਕਤੀ ਦੇ ਵੱਲੋਂ ਆਪਣਾ ਜੋ ਵੀ ਗੇੜਾ ਉਸ ਨੂੰ ਅੱਛਾ ਲੱਗਦਾ, ਉਸ ਦੀ ਪੁਕਾਰ ਭਰੇ ਤੇ ਜਿਸ ਜਗ੍ਹਾ ਦੇ ਉੱਪਰ ਅਨਾਜ ਪਿਆ ਹੋਇਆ ਉਸ ਤੋਂ ਉਠਾਵੇ ਤੇ ਜਿਹੜੀ ਵੀ ਏਜੰਸੀ ਦੇ ਵਿੱਚ ਪਹੁੰਚਾਉਣਾ ਉੱਥੇ ਪਹੁੰਚਾਇਆ ਜਾਵੇ। ਚਾਹ ਦੇ ਖੋਖੇ ਤੇ ਚੱਲਦੇ ਹਾਂ ਤੇ ਬਹੁਤ ਸਾਰੇ ਡਰਾਈਵਰ ਭਰਾ ਇੱਥੇ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਦੇ ਹਾਂ ਵੋਟਾਂ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ ਤੇ ਸਰਕਾਰਾਂ ਬਾਰੇ ਕੀ ਕਹਿ ਸਕਦੇ ਨੇ, ਕੀ ਕਹਿੰਦੇ ਨੇ, ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਬਿੱਲਾ ਚਾਹ ਵਾਲੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਭਰਾ ਬੈਠੇ ਹੋਏ ਨੇ ਆਪਣੀਆਂ, ਜੋ ਸਵੇਰ ਤੋਂ ਸ਼ਾਮ ਤੱਕ ਆਉਂਦੇ ਨੇ ਤਾਂ ਜੋ ਉਹਨਾਂ ਦਾ ਰੁਜ਼ਗਾਰ ਚੱਲ ਸਕੇ, ਤੇ ਇਸ ਜਗ੍ਹਾ ਦੇ ਉੱਪਰ ਅੱਜ ਚਾਹ ਪੀ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਕਿਸ ਤਰ੍ਹਾਂ ਦਾ ਚੱਲ ਰਿਹਾ ਆਪਣਾ ਕੰਮਕਾਰ?
ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ।
ਹਾਂਜੀ, 2006 ਦੇ ਆਏ ਆ ਇੱਥੇ।
6 ਦੇ ਇੱਥੇ ਆਏ।
ਹਾਂਜੀ, ਬਹੁਤ ਵਧੀਆ ਚੱਲ ਰਿਹਾ ਬਹੁਤ।
ਮਾਹੌਲ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਜੀ, ਯੂਨੀਅਨ ਬਹੁਤ ਵਧੀਆ, ਇਹ ਬਹੁਤ ਵਧੀਆ, ਚੰਗਾ ਜੀ ਲੱਗਦਾ, ਵਧੀਆ ਗੱਲਾਂ ਬਾਤਾਂ।
ਵਧੀਆ ਜੀ ਲੱਗਦਾ।
ਹਾਂਜੀ ਹਾਂ, ਗੱਲਾਂ।
6 ਤੋਂ ਇੱਥੋਂ ਤੱਕ ਹੁਣ ਤੱਕ ਕੰਮ ਕਰ ਰਹੇ ਹੋ, ਸਫ਼ਰ ਬਹੁਤ ਕੱਢਿਆ, ਬਹੁਤ ਲੋਕਾਂ ਨੂੰ ਮਿਲੇ ਹੋ, ਡਰਾਈਵਰ ਭਰਾ ਇੱਥੇ ਸਵੇਰੇ ਸ਼ਾਮ ਆਉਂਦੇ ਆ, ਰੁਝਾਨ ਕਿਸ ਤਰ੍ਹਾਂ ਦਾ?
ਹਾਂਜੀ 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 ਹਾਂਜੀ। ਹੂੰ। ਬਹੁਤ ਵਧੀਆ ਜੀ, ਬਹੁਤ ਚੰਗੇ ਬੰਦੇ ਆ, ਬੜੇ ਬਹੁਤ ਵਧੀਆ ਬੰਦੇ ਆ, ਬਹੁਤ ਚੰਗੇ ਜੀ।
ਵੋਟਾਂ ਦਾ ਸੀਜ਼ਨ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਆ 2024 ਦੀਆਂ ਲੋਕ ਸਭਾ ਚੋਣਾਂ?
ਨਹੀਂ, ਬਹੁਤ ਵਧੀਆ ਚੱਲਦਾ, ਬਹੁਤ, ਨਾ ਕੋਈ ਲੜਾਈ ਨਾ ਝਗੜਾ ਕੋਈ, ਬਹੁਤ ਵਧੀਆ ਚੱਲ ਰਿਹਾ। ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ?
ਸਤਿ ਸ੍ਰੀ ਅਕਾਲ। ਭੋਲਾ ਸਿੰਘ ਜੀ।
ਭੋਲਾ ਸਿੰਘ ਜੀ, ਯੂਨੀਅਨ ਚੋਂ
ਹਾਂਜੀ ਹਾਂ, ਟਰੱਕ ਯੂਨੀਅਨ ਚ।
ਕੀ ਕੰਮ, ਟਰੱਕ ਚਲਾਉਣੇ ਜਾਂ ਆਪਦੇ ਟਰੱਕ?
ਨਾ, ਟਰੱਕ ਆ ਸਾਡੇ ਆਪਦੇ। ਹਾਂ ਜੀ।
ਲੰਮੀ ਉਮਰ ਹੰਢਾਈ ਆ, ਬੱਗੇ ਵੀ ਕਹਿੰਦੇ ਆ ਗਏ ਆਪਣੇ।
ਹਾਂਜੀ ਹਾਂ। ਹਾਂਜੀ ਹਾਂ।
ਤੇ ਸਰਕਾਰਾਂ ਨੂੰ ਕਿਵੇਂ ਵੇਖਦੇ ਹੋ, ਕਿਸ ਤਰ੍ਹਾਂ ਦੇ ਕੰਮ ਕਾਰ ਨੇ ਸਰਕਾਰਾਂ ਦੇ ਤੇ ਹੁਣ ਦੀਆਂ ਤੇ ਪਹਿਲਾਂ ਦੀਆਂ ਸਰਕਾਰਾਂ 'ਚ ਕੀ ਫਰਕ?
ਸਰਕਾਰਾਂ ਦਾ ਤੇ ਚੱਲੀ ਜਾਂਦਾ ਜੀ, ਦੇਖੋ ਐ ਹੁੰਦਾ ਕਿਹੜੀ ਆ ਜਾਂਦੀ ਆ, ਉਹਦਾ ਮਾੜਾ ਮੋਟਾ ਹੁੰਦਾ ਹੀ ਆ, ਪਰ ਉਹ ਕਿਹੜਾ ਮੌਕੇ ਤੇ ਪਹਿਲਾਂ ਤੋਂ ਕਿਹੜਾ ਹੁੰਦਾ।
ਹੂੰ ਹੂੰ ਹੂੰ
ਸਾਡੇ ਤਾਂ ਇੱਥੇ ਐਂ ਚੱਲਦਾ ਵੀ ਕਿਹੜਾ ਪਹਿਲਾਂ ਤੋਂ ਟਰੱਕ ਯੂਨੀਅਨ 'ਚ ਕਿਹਦੀ ਸਰਕਾਰ ਆ, ਉਹਦਾ ਹੀ ਪ੍ਰਧਾਨ ਹੁੰਦਾ ਪਹਿਲਾਂ ਤੋਂ ਹੀ, ਉਹਦੇ ਮਗਰ ਲੋਕ ਕੰਮ ਕਰਦੇ ਸਾਰੇ, ਬਸ ਸਾਡੇ ਤਾਂ
ਹੂੰ ਹੂੰ ਪਹਿਲਾਂ ਤੋਂ ਸਾਰੇ ਰਲ ਮਿਲ ਕੇ ਕੰਮ ਕਰ।
ਰਲ ਮਿਲ ਕੇ ਜੀ। ਹਾਂ, ਕਿਹਦਾ ਮਨ ਸਰਕਾਰ ਆ, ਉਹਦਾ ਹੀ ਪ੍ਰਧਾਨ ਹੁੰਦਾ, ਸਾਰੇ ਉਹਦੇ ਬਸ ਭਰੱਪੇ ਨਾਲ ਕੰਮ ਕਰੀ ਜਾਂਦੇ ਆ।
ਹੂੰ ਭਰੱਪੇ ਨਾਲ ਕੰਮ ਕਰੀ ਜਾਂਦੇ ਆ।
ਹਾਂਜੀ ਹਾਂ।
ਲੋਕ ਸਭਾ ਦੀਆਂ ਚੋਣਾਂ, ਮਾਹੌਲ ਕਿਸ ਤਰ੍ਹਾਂ ਦਾ ਇੱਥੇ?
ਹਾਂਜੀ।
ਜੋ ਰਾਮਪੁਰੇ ਦੀ ਗੱਲ ਕਰੀਏ ਤਾਂ ਲੋਕ ਰੁਝਾਨ ਕਿਵੇਂ ਲੱਗਦਾ ਲੋਕਾਂ?
ਸਾਡੇ ਜੀ ਹਜੇ ਆਏ ਨਾ, ਹਜੇ ਦਿਨ ਵੱਧ ਪਏ ਆ, ਹਜੇ ਊਂ ਆਏ ਆ ਵੀ ਤਿੰਨਾਂ ਚਾਰਾਂ ਦੀ, ਤਿੰਨਾਂ ਦੀ ਟੱਕਰ ਹੈ।
ਹੂੰ
ਮਨ ਇੱਕ ਤਾਂ ਆ ਕਾਂਗਰਸ ਵਾਲੀ, ਇੱਕ ਆਪਣਾ ਗਗਨ ਮੋਹਲ ਹੈ, ਇੱਕ ਉਹ ਖਾਲਸਾ ਆਪਣਾ ਬੇਅੰਤ ਦਾ ਮੁੰਡਾ।
ਹੂੰ ਯਾਨੀ ਕਿ ਅਕਾਲੀ ਦਲ, ਆਪ ਤੇ ਕਾਂਗਰਸ ਦੀ ਟੱਕਰ ਆਪਸ 'ਚ।
ਹਾਂ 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 ਜੀ ਹਾਂ।
ਪਿਛਲੇ ਸਮਿਆਂ ਦੀਆਂ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਕਿਸ ਤਰ੍ਹਾਂ ਦਾ ਰਿਹਾ ਕੰਮਕਾਜ ਤੁਹਾਡੇ ਹੱਕ ਦੇ ਲਈ ਜਾਂ ਤੁਹਾਡੇ ਫਾਇਦੇ ਲਈ? ਕੋਈ ਅੱਜ ਕਾਨੂੰਨ ਬਣੇ ਜਾਂ ਤੁਹਾਨੂੰ ਕੁਝ ਫਾਇਦਾ ਹੋਇਆ?
ਨਹੀਂ ਨਹੀਂ, ਕੋਈ ਹਜੇ ਤੱਕ ਤਾਂ ਜੀ ਕੋਈ ਫਾਇਦਾ ਨਹੀਂ, ਹਜੇ ਉਹ ਚੱਲੀ ਜਾਂਦਾ। ਹਜੇ ਦੇਖੋ, ਹਜੇ 2-2.5 ਸਾਲ ਹੋਏ ਆ, ਦੇਖਦੇ ਆ ਗਾਹਾਂ ਕਿਵੇਂ ਆ।
ਸੈਂਟਰ ਦੀਆਂ ਸਰਕਾਰਾਂ ਤੋਂ ਕਿਵੇਂ ਦੇਖਦੇ ਹੋ? ਕਿ ਉਹਨਾਂ ਨੇ ਕੋਈ ਤੁਹਾਡੇ ਹੱਕ ਦੇ ਕੋਈ ਕਾਨੂੰਨ ਜਾਂ ਕੋਈ ਤੁਹਾਡੇ ਖਿਲਾਫ?
ਉਹਨਾਂ ਨੇ ਤਾਂ ਸਾਨੂੰ ਮਾਰ ਹੀ ਦਿੱਤਾ, ਉਹਨਾਂ ਨੇ ਤਾਂ ਮਾਰੀ ਹੈ। ਸਾਡੇ ਟਰੱਕਾਂ ਬਾਰੇ ਦੇਖ, ਹੁਣ ਪਿੱਛੇ ਜੀ ਮੋਦੀ ਨੇ ਬਹੁਤ ਉਹ ਕਰਿਆ ਸੀ, ਫਿਰ ਵਾਪਸ ਲੈਤਾ। ਸਾਡਾ ਬਹੁਤ ਉਹ ਆ, ਨੁਕਸਾਨ ਹੀ ਹੈ ਇਹ। ਹਾਂ, ਡਾਕਟਰ ਮਨਮੋਹਨ ਸਿੰਘ ਨੇ ਚੰਗਾ ਕੰਮ ਕਰਿਆ ਸੀ ਉਦੋਂ, ਇਹ ਬਹੁਤ ਵਧੀਆ ਬੰਦਾ ਸੀ।
ਠੀਕ।
ਹਾਂਜੀ ਹਾਂ।
ਹੋਰ ਵੀ ਭਰਾ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ 'ਚ। ਲੰਮਾ ਸਮਾਂ ਹੋ ਗਿਆ ਟਰੱਕ ਯੂਨੀਅਨ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਮਾਹੌਲ ਆ? ਤੇ ਸਰਕਾਰਾਂ ਆਈਆਂ ਗਈਆਂ, ਹੁਣ ਨਵੀਆਂ ਵੋਟਾਂ ਆ ਗਈਆਂ, ਕਿਵੇਂ ਦੇਖਦੇ ਹੋ?
ਨਵੀਆਂ ਵੋਟਾਂ ਤਾਂ ਆ ਗਈਆਂ, ਕਿਹੜੀਆਂ ਪਿਛਲੀਆਂ ਸਰਕਾਰਾਂ ਨੇ ਤਿੰਨੇ ਹੀ, ਭਾਜਪਾ, ਬਾਦਲ ਪਰਿਵਾਰ, ਕਾਂਗਰਸ ਵਾਲੇ। ਕਾਂਗਰਸ ਵਾਲੇ ਤਾਂ ਸਾਡੇ ਵੈਰੀ ਨੇ
ਹੂੰ ਹੂੰ
ਤੇ ਬਾਦਲ ਪਰਿਵਾਰ ਉਦੋਂ ਵੈਰੀ ਹੈ।
ਅੱਛਾ।
ਸਿੱਖਾਂ ਦਾ ਅਸਲ ਵੈਰੀ ਬਾਦਲ ਕੇ। ਬਾਕੀ ਇਹਨਾਂ ਨੂੰ 2.5 ਸਾਲ ਹੋਏ ਆਇਆਂ ਨੂੰ, ਇਹਨਾਂ ਨੂੰ ਤਾਂ ਇਹ ਆਪਾਂ ਕਹਿ ਨਹੀਂ ਸਕਦੇ ਵੀ ਇਹਨਾਂ ਦੀ ਕਾਰਜਾਈ ਕੀ ਹੋਊ, ਐਂਡ ਤੇ ਪਤਾ ਲੱਗਦਾ ਜਾ ਕੇ ਕਿੰਨਾ ਇਹਨਾਂ ਨੇ ਨੁਕਸਾਨ ਕੀਤਾ ਤਿੰਨਾਂ ਸਰਕਾਰਾਂ ਨੇ ਸਾਡਾ। ਸਾਡੀ ਆ ਯੂਨੀਅਨ, ਮੈਨੂੰ ਉੱਥੇ 45 ਸਾਲ ਹੋ ਗਏ, ਇੱਕ ਗੱਡੀ ਤੋਂ ਨਹੀਂ ਵਧਾ ਸਕੇ ਅਸੀਂ। ਤੇ ਕਿਹੜਾ ਆਉਂਦਾ ਹੈ, ਉਹ ਤੁਹਾਨੂੰ ਹੋ ਕੇ ਵਗ ਜਾਂਦਾ ਹੈ। ਕਰੋੜਾਂ ਰੁਪਈਆ ਖਾਧਾ ਇੱਥੋਂ। ਮਲੂਕਾ ਸੀ, ਮਲੂਕੇ ਨੇ ਅਸਲ ਵਿੱਚ ਬੇੜਾ ਬਹਾਇਆ ਸਾਡਾ। ਆ ਨਹੀਂ ਸਾਡੇ ਵੋਟਾਂ ਨਾਲ ਪ੍ਰਧਾਨ ਬਣਦਾ ਸੀ। ਇਹ ਮਲੂਕੇ ਦੀ ਮਿਹਰਬਾਨੀ ਨਾਲ ਆਹ ਹੋਇਆ ਕਿਹੜਾ ਕਾਰੋਬਾਰ ਹੋਇਆ ਸਾਰਾ। ਆ ਗਏ ਜੀ, ਬਹਿ ਗਏ, ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਦਾ ਹੋਰ ਨਹੀਂ, ਦੁੱਖ ਸੁੱਖ ਨਹੀਂ ਹੈ। ਅੱਗੇ ਸਾਡੇ ਗੱਡੀਆਂ ਵਾਲੇ ਜਾਂਦੇ।
ਕਹਿ ਸਕਦੇ ਹਾਂ ਵੀ ਧੱਕੇਸ਼ਾਹੀ ਜ਼ਿਆਦਾ ਰਿਹਾ।
ਬਿਲਕੁਲ ਜੀ, ਜਮਾ ਨਿਰੀ ਧੱਕੇਸ਼ਾਹੀ, ਕੋਈ ਸੁਣਵਾਈ ਨਹੀਂ ਹੈ।
ਕੋਈ ਸੁਣਵਾਈ ਨਹੀਂ।
ਹਾਂ, ਇੱਕ ਨਵੇਂ ਪਾਸੇ ਸੁਣਵਾਈ ਨਹੀਂ ਹੈ ਸਾਰੀਆਂ ਸਰਕਾਰਾਂ ਦੀ। ਹੁਣ ਤਾਂ ਹੀ ਲਾ ਕੇ ਜੇ ਆਪਾਂ ਦੇਖੀਏ, ਚੱਲ ਇਹਨਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ।
ਸਰਕਾਰਾਂ ਤਾਂ ਕਹਿੰਦੀਆਂ ਅਸੀਂ ਕੰਮ ਬਹੁਤ ਕਰਦੇ ਹਾਂ, ਜਨਤਾ ਕੋਈ ਵੀ ਹੋਵੇ, ਚਾਹੇ ਆਮ ਜਨਤਾ ਹੋਵੇ ਜਾਂ ਕੋਈ ਵੀ ਜਨਤਾ, ਉਹਦੇ ਵਾਸਤੇ ਕੰਮ ਅਸੀਂ ਬਹੁਤ ਕਰਦੇ ਹਾਂ, ਸੈਂਟਰ ਦੀ ਹੋਵੇ, ਕੇਂਦਰ ਸੂਬੇ ਦੀ ਹੋਵੇ।
ਸੈਂਟਰ ਨੇ ਤਾਂ ਬਹੁਤ ਵਧੀਆ ਕੰਮ ਕੀਤਾ, ਸੈਂਟਰ ਨੇ ਤਾਂ ਜਮਾ ਥੱਲੇ ਲਾ ਤੇ। ਜੇ ਮੋਦੀ ਕੇਰਾਂ ਹੋਰ ਆ ਗਿਆ ਨਾ, ਤੇ ਇੱਥੇ ਆਹ ਵੀ ਲੋਕ ਨਹੀਂ ਰਹਿਣੇ, ਇਹ ਵੀ ਖਤਮ ਹੋ ਜਾਣਗੇ।
ਮੋਦੀ ਨਾਲ ਇੰਨੀ ਕੀ ਨਾਰਾਜ਼ਗੀ ਹੈ? ਮੋਦੀ ਤਾਂ ਕਹਿੰਦਾ ਮੈਂ ਤਾਂ ਲੋਕਾਂ ਦੀ ਭਲਾਈ ਦੇ ਕੰਮ ਕਰਦਾ ਬਹੁਤ ਆ, ਭਾਵੇਂ ਲੋਕਾਂ ਵਾਸਤੇ ਆਯੁਸ਼ਮਾਨ ਕਾਰਡ ਹੋਵੇ, ਬਿਮਾਰੀ ਵਾਲਾ 5 ਲੱਖ ਦਾ ਬੀਮੇ ਵਾਲਾ ਕਾਰਡ ਹੋਵੇ, ਜਾਂ ਫਿਰ ਜ਼ਿਮੀਂਦਾਰਾਂ ਦੇ ਖਾਤੇ 'ਚ 6-6 ਹਜ਼ਾਰ ਰੁਪਇਆ ਫਸਲ ਦਾ ਦਿੰਦਾ।
ਕਿੱਥੇ ਦਿੰਦਾ ਉਹ? ਆ ਮੇਰੇ ਕੱਟੇ ਪਏ ਨਾ, ਹੋਰ ਤੁਹਾਨੂੰ ਦਿਖਾ ਦਿੰਦੇ ਕਿੰਨੇ ਕੱਟੇ ਪਏ ਆ। ਜੇ ਪੈਸੇ ਆਉਣਗੇ, ਉਹ ਸਾਡੇ ਪੈਸੇ ਨੇ ਟੈਕਸ ਦੇ। ਅਡਾਨੀ ਅੰਬਾਨੀ ਵਰਗਿਆਂ ਨੂੰ ਤਾਂ ਭੈਣ ਚੋ ਲੱਖਾਂ ਕਰੋੜ ਮਾਫ ਕਰਤਾ। ਸਾਡੀ ਕਿਸਾਨੀ ਉਵੇਂ ਜਿਕਰ ਫਿਰਦੀ ਹੈ ਰੁਲਦੀ, ਉਹ ਬੈਠੀ ਹੈ ਬਾਰਡਰਾਂ ਤੇ। ਅਸੀਂ ਸੈਂਟਰ 'ਚ ਨਹੀਂ ਜਾ ਸਕਦੇ।
ਸਾਨੂੰ ਕਿਉਂ ਰੋਕਿਆ? ਸਾਡਾ ਸੈਂਟਰ ਹੈ, ਅਸੀਂ ਜਾ ਸਕਦੇ ਹਾਂ। ਹਰਿਆਣੇ 'ਚ ਰੋਕੀ ਬੈਠੇ ਨੇ, ਕਿੱਧਰ ਜਾਈਏ ਅਸੀਂ? ਸਾਨੂੰ ਮਾਰਨ, ਸਿੱਖ ਕੌਮ ਨੂੰ ਤਾਂ ਇਹ ਕਹਿੰਦੇ ਵੀ ਇਹ ਮਾਰ ਦਈਏ। ਸਿੱਖ ਕੌਮ ਤੋਂ ਬਿਨਾਂ ਇਹਨਾਂ ਦਾ ਭਲਾ ਨਹੀਂ, ਨਾ ਕੁਛ ਕਰ ਸਕਦੇ ਨੇ ਇਹ। ਸਾਨੂੰ ਅੱਜ ਪਾਸੇ ਕਰ ਦੇਣ ਤੇ ਇਹਨਾਂ ਦੀ ਪੂਛ ਚੁਕਾ ਦੇਣਗੇ ਬਾਹਰਲੇ ਬੰਦੇ। ਸਾਡੇ ਮੁੰਡੇ ਕੁੜੀਆਂ ਸਾਡੇ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦਾ ਕਿਹੜਾ ਹੈ?
ਬਿਲਕੁਲ।
ਹੈ ਕੋਈ? ਤੇ ਸਾਨੂੰ ਅਸੀਂ ਮਤਲਬ ਥੱਲੇ ਨੂੰ ਹੁੰਦੇ ਜਾਂਦੇ ਆ, ਇਹ ਤਾਂਹ ਨੂੰ ਹੁੰਦੇ ਜਾਂਦੇ ਨੇ। ਕਾਰਨ ਤਾਂ ਸਾਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਨੇ ਵੀ ਉੱਠਣ ਨਾ ਇਹ। ਪਾਣੀਆਂ ਦੇ ਮਸਲੇ ਤੋਂ ਲਾ ਲਓ, ਕਿਸੇ ਮਸਲੇ ਤੋਂ ਲਾ ਲਓ, ਮਤਲਬ ਜ਼ਿਮੀਂਦਾਰ ਨੂੰ ਤਾਂ ਇਹ ਮਾਰਨਾ ਹੀ ਚਾਹੁੰਦੇ ਨੇ।
ਜ਼ਿਮੀਂਦਾਰ ਨੂੰ ਮਾਰਨਾ ਚਾਹੁੰਦੇ ਆ, ਲੇਕਿਨ ਜ਼ਿਮੀਂਦਾਰਾਂ ਦੇ ਤਾਂ ਜਿਵੇਂ ਪਿੱਛੇ ਕਿਸਾਨੀ ਘੋਲ ਚੱਲਿਆ, ਲੰਮਾ ਸਵਾ ਸਾਲ ਚੱਲਿਆ ਉਹ, ਤੇ ਉਹ ਕਹਿੰਦਾ ਵੀ ਮੈਂ ਕਾਨੂੰਨ ਵਾਪਸ ਲੈਣਾ, ਤੇ ਫਿਰ ਵੀ ਜ਼ਿਮੀਂਦਾਰ ਅੱਜ ਬਾਰਡਰਾਂ ਤੇ।
ਨਹੀਂ ਜੀ, ਕਾਨੂੰਨ ਤਾਂ ਵਾਪਸ ਲਈ ਨਹੀਂ। ਉਹ ਤਾਂ ਇੱਕ ਠੀਕ ਹੈ ਵੀ ਧਰਨਾ ਮੁਲਤਵੀ ਕਰਤਾ, ਧਰਨਾ ਤਾਂ ਚਾਲੂ ਹੈ। ਜਿਹੜਾ ਸਾਡਾ ਐਮਸੀ ਦਾ ਕਾਨੂੰਨ ਆ, ਸਾਨੂੰ ਦਿੱਤਾ ਹੀ ਨਹੀਂ ਉਹ। ਸਾਨੂੰ ਸਮਰਥਨ ਮੁੱਲ ਤਾਂ ਮਿਲਣਾ ਚਾਹੀਦਾ ਹੈ।
ਬਿਲਕੁਲ।
ਜੇ ਸਾਡੀ ਲਾਗਤ ਹੀ ਨਾ ਮਿਲੀ, ਅਸੀਂ ਕਰਾਂਗੇ ਕੀ? ਸਾਡੇ ਤਾਂ ਪੱਲੇ ਪੈਂਦੇ ਨੇ।
ਪੱਲਿਓਂ ਪੈਂਦੇ ਆ।
ਹਾਂ।
ਸੋ ਬਾਈ ਜੀ, ਕੀ ਨਾਂ ਜੀ, ਕੀ ਕਹਿਣਾ ਚਾਹੋਗੇ 2024 ਦੀਆਂ ਚੋਣਾਂ ਨੂੰ ਲੈ ਕੇ?
ਭੋਲਾ ਸਿੰਘ ਹੈ ਜੀ ਨਾਮ।
ਭੋਲਾ ਸਿੰਘ ਜੀ।
ਹਾਂਜੀ।
ਲੋਕ ਸਭਾ ਚੋਣਾਂ ਹੈ।
ਹਾਂਜੀ।
ਇੱਥੋਂ ਐਮਪੀ ਵੱਖ-ਵੱਖ ਪਾਰਟੀਆਂ ਨੇ ਉਤਾਰਿਆ, ਚਾਹੇ ਕਾਂਗਰਸ ਆਪ ਹੈ ਜਾਂ ਫਿਰ ਅਕਾਲੀ ਦਲ ਹੈ, ਬੀਜੇਪੀ ਵਾਲਿਆਂ ਨੇ ਵੀ ਉਤਾਰਤਾ ਹੰਸਰਾਜ।
ਦੇਖੋ, ਜਿਹੜੀ ਸਾਡੀ ਟਰੱਕ ਯੂਨੀਅਨ ਦੀ ਗੱਲ ਕਰੀਏ ਜੀ ਆਪਾਂ ਰਾਮਪੁਰਾ ਫੂਲ ਟਰੱਕ ਯੂਨੀਅਨ ਨੂੰ ਲੈ ਕੇ ਜਿੰਨੀਆਂ ਮਤਲਬ ਪਹਿਲਾਂ ਸਰਕਾਰਾਂ ਆਈਆਂ, ਉਹਨਾਂ ਨੇ ਸਾਨੂੰ ਕਿਸੇ ਕਿਸਮ ਦਾ ਕੋਈ ਵੀ ਮਤਲਬ ਮੌਕਾ ਨਹੀਂ ਦਿੱਤਾ ਵੀ ਅੱਗੇ ਵਧਣ ਦਾ।
ਜੀ,
ਜਿਵੇਂ ਕਾਂਗਰਸ ਸਰਕਾਰ ਆਈ, ਉਹਨੇ ਸਾਡੀ ਯੂਨੀਅਨ ਭੰਗ ਕੀਤੀ, ਉਹਨੇ ਸਾਡਾ ਜਮੀ ਬੇੜਾ ਬਹਾਤਾ। ਜਿਵੇਂ ਸੁਖਬੀਰ ਬਾਦਲ ਨੇ ਇੱਕ ਵਾਰੀ ਬਿਆਨ ਦਿੱਤਾ, ਕਹਿੰਦਾ ਟਰੱਕਾਂ ਵਾਲੇ ਲੁੱਟ ਕੇ ਖਾ ਗਏ। ਜੇ ਅਸੀਂ ਲੁੱਟ ਕੇ ਖਾ ਗਏ ਹੁੰਦੇ ਬਾਈ ਜੀ, ਅੱਜ ਨੂੰ ਸਾਡੇ ਕੋਲੇ ਪੰਜ ਪੰਜ ਛੇ ਛੇ ਗੱਡੀਆਂ ਹੁੰਦੀਆਂ। ਅਸੀਂ 35 ਸਾਲ ਤੋਂ ਕੰਮ ਕਰ ਰਹੇ ਹਾਂ, ਸਾਡੇ ਕੋਲੇ ਉਹੀ ਛੇ ਚੱਕੀ ਗੱਡੀ ਹੈ। ਟੈਕਸ ਵਧਾ ਤੇ, ਪਾਸਿੰਗ 6000 ਤੋਂ 18,000 ਕਰਤੀ, ਟਾਇਰਾਂ ਦੀਆਂ ਜੋੜੀਆਂ ਦੇ ਰੇਟ ਵਧ ਗਏ, ਟੂਲ ਟੈਕਸ ਲਾਤੇ। ਸਾਨੂੰ ਬਚਣ ਬਚਾਉਣ ਨੂੰ ਤਾਂ ਕੱਖ ਹੀ ਨਹੀਂ ਛੱਡਿਆ ਇਹਨਾਂ ਨੇ। ਸਾਡੇ ਉੱਤੇ ਜਿੰਨੇ ਵੀ ਹੈ, ਮੰਨ ਕੇ ਚੱਲੋ ਟੂਲ ਟੈਕਸਾਂ ਦੇ ਲਾ ਲਓ ਜਾਂ ਪਾਸਿੰਗਾਂ ਵਧਾਤੀਆਂ, ਨੀਵੇਂ ਮਾਡਲ ਗੱਡੀਆਂ ਬੰਦ ਕਰਤੀਆਂ, ਉਹ ਸਾਡੇ ਤੇ ਸਾਰਾ ਕੁਝ ਹੀ ਥੋਪਿਆ ਗਿਆ। ਸਾਨੂੰ ਤਾਂ ਮਤਲਬ ਇਹ ਟਰੱਕ ਯੂਨੀਅਨ ਵਾਲਿਆਂ ਨੂੰ ਮਾਰਨਾ ਚਾਹੁੰਦੇ ਆ ਜਮੀ। ਇਹ ਗੱਲਬਾਤ ਸਾਡੀਆਂ ਯੂਨੀਅਨਾਂ ਭੰਗ ਕਰਤੀਆਂ ਨਾ।
ਸੈਂਟਰ ਦੀਆਂ ਸਰਕਾਰਾਂ ਨੇ ਲੋਕਾਂ ਵਾਸਤੇ ਕਹਿੰਦੇ ਬਹੁਤ ਕੰਮ ਕੀਤਾ। ਪਿਛਲੀ ਸਰਕਾਰ ਭਾਵੇਂ ਕਾਂਗਰਸ ਦੀ ਸੀ ਤੇ ਹੁਣ ਬੀਜੇਪੀ ਦੀ ਹੈ ਉੱਥੇ ਸੈਂਟਰ ਦੇ ਵਿੱਚ, ਤੇ ਕਹਿੰਦੀ ਅਸੀਂ ਬਹੁਤ ਕੰਮ ਕਰਦੇ ਹਾਂ, ਜਨਤਾ ਕੋਈ ਵੀ ਹੋਵੇ ਕਿਸੇ ਤਰ੍ਹਾਂ ਦਾ ਵੀ ਉਹਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ। ਮਹਿਲਾਵਾਂ ਵਾਸਤੇ ਜੇ ਕਹੀਏ ਸਿਲੰਡਰਾਂ ਦੀ ਸਹੂਲਤ ਦਿੱਤੀ ਸੀ, ਜਿਹੜੀ ਚੁੱਲ੍ਹਿਆਂ 'ਚ ਅੱਖਾਂ ਧੂੰਆਂ ਪੈਂਦਾ ਸੀ ਅੱਖਾਂ 'ਚ।
ਉਹ ਦੇਖੋ ਜੀ, ਕੁਝ ਪਰਿਵਾਰਾਂ ਨੂੰ ਦੇ ਦਿੰਦੇ ਆ, ਪਰ ਉਹ ਵੀ ਮੋੜ ਕੇ ਗੱਲਬਾਤ ਉੱਥੇ ਹੀ ਲਿਆਉਂਦੇ ਆ। ਠੀਕ ਹੈ, ਸਰਕਾਰਾਂ ਜ਼ਰੂਰ ਗਰੀਬ ਪਰਿਵਾਰਾਂ ਨੂੰ ਸਿਲੰਡਰ ਦਿੱਤੇ ਆ, ਦੇ ਕੇ ਮੁੜ ਕੇ ਉਹੀ ਰੇਟ 'ਚ ਉਹਨਾਂ ਨੂੰ ਭਰ ਭਰ ਕੇ, ਜਾਂ ਤਾਂ ਇਹਨਾਂ ਨੇ ਤਾਂ ਫ੍ਰੀ ਦਾ ਐਲਾਨ ਕਰਿਆ ਸੀ, ਇੱਕ ਖਾਲੀ ਸਿਲੰਡਰ ਫ੍ਰੀ ਦਿੱਤੇ, ਜਿਹੜਾ ਉਹਨਾਂ ਦਾ ਭਰਿਆ ਜਾਂਦਾ ਉਹ ਤਾਂ ਉਹੀ 850 'ਚ ਭਰਿਆ ਜਾਂਦਾ ਦੁਬਾਰਾ ਉਸ ਰੂਪ 'ਚ। ਇੱਕ ਵਾਰੀ ਬਸ ਇੱਕ ਮੂੰਹ ਮਿੱਠਾ ਕਰਾਤਾ ਜੀ। ਹਾਂ, ਜੇ ਹੁਣ ਇੱਕ ਪਿੰਡ ਦੇ ਵਿੱਚ 1000 ਵੋਟ ਹੈ, ਚਾਰ ਘਰਾਂ ਨੂੰ ਦੇਤੇ ਉਹ ਫ੍ਰੀ, ਫਿਰ ਉਹ 1000 ਵੋਟ, ਫਿਰ ਉਹ ਸਾਰਾ ਪਿੰਡ ਤਾਂ ਨਹੀਂ ਉਹਦੇ ਨਾਲ ਖੁਸ਼ਹਾਲ ਹੋ ਜਾਂਦਾ, ਚਾਰ ਘਰ ਹੀ ਹੁੰਦੇ ਆ ਨਾ, ਫਿਰ ਚਾਰ ਘਰਾਂ ਨਾਲ ਤਾਂ ਕੁਝ ਵੀ ਨਹੀਂ ਬਣਦਾ ਉਹਨਾਂ ਚੀਜ਼ਾਂ ਦਾ।
ਛੇ ਚੱਕੀ ਗੱਡੀ ਚਲਾਉਣੇ ਹੋ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਲੰਮਾ ਸਮਾਂ ਹੋ ਗਿਆ ਇਸ ਲਾਈਨ ਦੇ ਵਿੱਚ ਤੁਹਾਨੂੰ ਹੈਗਾ ਆਇਆਂ ਨੂੰ, ਤੇ ਮੁਸ਼ਕਲ ਨਹੀਂ ਆਉਂਦੀ ਕਿ ਵੀ ਯਾਰ ਅੱਜ ਕੰਮ ਨਹੀਂ ਮਿਲਿਆ ਤੇ ਘਰੇ ਖਾਲੀ ਹੱਥ ਜਾਓ?
ਬਹੁਤ ਮੁਸ਼ਕਲ ਆ ਜੀ। 10,000 ਮਸਾਂ ਮਹੀਨੇ ਦਾ ਹੌਲੀ ਹੌਲੀ ਸਾਡੀ ਬਸ ਮਿਹਨਤ ਬਚਦੀ ਹੈ ਜੀ ਇਕੱਲੀ। ਗੱਡੀ ਨੂੰ ਸਾਨੂੰ ਬਚਣ ਬਚਾਉਣ ਨੂੰ ਕੁਝ ਨਹੀਂ। ਜੇ ਅਸੀਂ ਡਰਾਈਵਰ ਰੱਖ ਲਈਏ ਜਾਂ ਤਾਂ ਫਿਰ ਡਰਾਈਵਰ ਦਾ ਚੁੱਲ੍ਹਾ ਚੱਲੂਗਾ, ਠੀਕ ਹੈ ਨਾ? 10 ਤੋਂ 15,000 ਰੁਪਏ ਤਨਖਾਹ ਉਹਦਾ, ਜਿਹੜਾ ਡਰਾਈਵਰ ਦਾ ਚੁੱਲ੍ਹਾ, ਦੋ ਜਵਾਕ ਹੈ, ਨਹੀਂ ਸਰਦਾ, 15,000 ਰੁਪਏ ਉਹਦੇ ਘਰ ਦਾ ਖਰਚਾ ਹੈ, ਠੀਕ ਹੈ। ਜੇ ਮੰਨ ਕੇ ਚੱਲ ਅਸੀਂ ਖੁਦ ਚਲਾਉਣੇ ਆ, ਸਾਡੀ ਜਿਹੜੀ ਤਨਖਾਹ ਉਹੀ ਬਚਦੀ ਹੈ, ਗੱਡੀ ਨੂੰ ਕੋਈ ਬਚਤ ਨਹੀਂ ਹੁੰਦੀ, ਕਿਉਂਕਿ ਟਾਇਰ ਮਹਿੰਗੇ, ਟੈਕਸ ਮਹਿੰਗੇ ਕਰਤੇ ਇਹਨਾਂ ਨੇ, ਪਾਸਿੰਗਾਂ ਵਧਾਤੀਆਂ, ਬਾਕੀ ਦੇ ਟੂਲ ਟੈਕਸ ਲਾਤੇ, ਸਾਡੀ ਇਕੱਲੀ ਮਿਹਨਤ ਹੀ ਬਚਦੀ ਹੈ। ਜੇ ਡਰਾਈਵਰ ਰੱਖਦੇ ਆ ਤਾਂ ਡਰਾਈਵਰ ਦੇ ਘਰੇ ਜਾਊਗੀ ਉਹ ਕਮਾਈ ਜਿਹੜਾ 10,000 ਬਚਦਾ। ਜੇ ਅਸੀਂ ਖੁਦ ਚਲਾਉਣੇ ਤਾਂ ਅਸੀਂ ਆਪਦੇ ਬੱਚੇ ਪਾਲਦੇ ਹਾਂ, ਪਰ ਗੁਜ਼ਾਰਾ ਸਾਡਾ 10,000 ਨਾਲ ਬਹੁਤ ਮੁਸ਼ਕਲ ਹੁੰਦਾ।
10,000 ਨਾਲ ਗੁਜ਼ਾਰਾ ਨਹੀਂ ਹੁੰਦਾ। ਮਹਿੰਗਾਈ ਤਾਂ ਬਹੁਤ ਵਧੀਆ। ਮੁੱਦਾ ਕਿਹੜਾ ਰਹਿਣ ਵਾਲਾ ਜਿਹੜਾ ਤੁਸੀਂ ਉਸ ਨੂੰ ਲੈ ਕੇ ਆਪਦੀ ਵੋਟ ਦਾ ਹੱਕ ਦਾ ਇਸਤੇਮਾਲ ਕਰੋਗੇ, ਜਿਹੜਾ ਕੈਂਡੀਡੇਟ ਤੁਹਾਡੇ ਵੱਲੋਂ ਚੁਣਿਆ ਜਾਂਦਾ ਸੰਸਦ ਜਾ ਕੇ ਤੁਹਾਡੀ ਆਵਾਜ਼ ਉਠਾਵੇ?
ਸਾਡਾ ਤਾਂ ਇਹੀ ਹੈ ਜੀ, ਸਾਨੂੰ ਮਤਲਬ ਜਿਵੇਂ ਟੂਲ ਟੈਕਸ ਆ ਉਹ ਸਾਰੇ ਰੋਡਾਂ ਤੋਂ ਹਟਾਏ ਜਾਣ, ਜਿਹੜੇ ਸਾਡੀਆਂ ਗੱਡੀਆਂ ਦੇ ਟੈਕਸ ਵਧਾਏ ਆ ਉਹ ਮਤਲਬ ਘਟਾਏ ਜਾਣ, ਤੇ ਸਾਡੇ ਜਿਹੜੇ ਭਾੜੇ ਕਿਰਾਏ ਆ ਕਿਲੋਮੀਟਰਾਂ 'ਚ ਕਰਤੇ ਸਰਕਾਰ ਨੇ, ਹਟੋ ਹਟ ਭਾਈ ਦੇ, ਜਿਹੜਾ ਅਸੀਂ ਹੁਣ ਕਣਕ ਦਾ ਸੀਜ਼ਨ ਲਾ ਰਹੇ ਹਾਂ, ਸਾਨੂੰ ਇਹਦਾ ਰੇਟ ਮਿਲਣਾ ਚਾਹੀਦਾ। ਇਹ ਬਿਲਕੁਲ ਹੀ ਨਹੀਂ ਸਾਨੂੰ ਜਿਹੜੇ ਵਿੱਚ ਠੇਕੇਦਾਰ ਵਾੜ ਤੇ ਸਾਡਾ ਯੂਨੀਅਨ ਦਾ ਟੈਂਡਰ ਪੈਂਦਾ, ਰਾਹ 'ਚ ਇੱਕ ਠੇਕੇਦਾਰ ਅੜ ਜਾਂਦੇ ਆ, ਉਹ 12-13 ਰੁਪਏ ਗੱਟਾ ਲੈਂਦੇ ਆ, ਸਾਨੂੰ 3 ਰੁਪਏ ਗੱਟਾ ਦਿੰਦੇ ਆ, ਸਾਡੇ ਤਾਂ ਪੱਲੇ ਹੀ ਕੁਝ ਨਹੀਂ ਪਾਉਂਦੇ। ਠੀਕ ਹੈ ਨਾ ਗੱਲ? ਇਹ ਵਿੱਚ ਜਿਹੜੇ ਸੰਨ 'ਚ ਠੇਕੇਦਾਰ ਵਾੜੇ ਹੋਏ ਆ, ਉਹ ਸਾਡਾ ਸਿੱਧਾ ਹੀ ਯੂਨੀਅਨ ਦੇ ਟੈਂਡਰ ਪੈਣ, ਸਾਨੂੰ ਆਮ ਆਪਰੇਟਰਾਂ ਨੂੰ ਸਾਡਾ ਸਿੱਧਾ ਰੇਟ ਮਿਲਣਾ ਚਾਹੀਦਾ, ਫੇਰ ਕੁਛ ਨਾ ਕੁਛ ਹੋ ਸਕਦਾ ਵੀ ਸਾਡਾ ਟਿਕਾ ਹੋ ਜੇ।
ਮੁੱਦਾ ਕੀ ਇੱਥੇ ਵੱਡਾ ਕਿਹੜਾ, ਬੇਰੁਜ਼ਗਾਰੀ ਹੈ ਕਿ ਉਹ ਦੂਜਾ ਹੋਰ ਕੰਮ ਕਹਿ ਦਈਏ, ਸਿੱਖਿਆ ਦਾ ਮੁੱਦਾ ਕਿਵੇਂ ਆ?
ਸਿੱਖਿਆ ਦਾ ਮੁੱਦਾ ਠੀਕ ਚੱਲ ਰਿਹਾ ਜੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਹੁਣ ਕੋਈ ਸਕੂਲਾਂ ਦੇ ਵਿੱਚ ਬਹੁਤ ਸੁਧਾਰ ਹੋਇਆ। ਠੀਕ ਹੈ, ਪਹਿਲਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ ਦੇਖੀ, ਜਿਵੇਂ ਹੁਣ ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, 2 ਕੁ ਸਾਲ ਹੋ ਗਏ, ਹੁਣ ਸਕੂਲਾਂ ਦੇ ਵਿੱਚ ਆਮ ਜਦੋਂ ਲੰਘਦੇ ਹਾਂ ਅਸੀਂ ਗੇੜਾ ਗੂੜਾ ਲੈ ਕੇ ਕਿਤੇ ਵੀ ਬਾਹਰ ਅੰਦਰ ਜਾਂਦੇ ਹਾਂ ਤਾਂ ਸਕੂਲਾਂ ਵੱਲ ਦੇਖੀਦਾ ਬਹੁਤ ਸੁਧਾਰ ਹੈ। ਦੂਜੀ ਗੱਲ ਇਹ ਹੈ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਪਾਰਟੀ ਹੈ ਭਗਵੰਤ ਮਾਨ ਦੀ, ਜ਼ਿੰਦਗੀ 'ਚ ਮੰਨ ਕੇ ਚਲੋ ਮੇਰੀ 50 ਸਾਲ ਦੇ ਕਰੀਬ ਉਮਰ ਹੋ ਗਈ, ਜਿਵੇਂ ਹੁਣ ਅਸੀਂ ਦੇਖਦੇ ਹਾਂ ਵੀ ਕਿਸੇ ਫੌਜੀ ਨੌਜਵਾਨ ਦੀ ਕੋਈ ਡੈਥ ਹੋ ਜਾਂਦੀ ਸੀ ਲੜਾਈ ਕਾਰਨ ਲਾ ਲਓ ਜਿਵੇਂ ਵੀ, ਠੀਕ ਹੈ, ਉਹਨੂੰ ਅੱਜ ਤੱਕ ਅਸੀਂ ਅੱਖੀਂ ਨਹੀਂ ਸੀ ਦੇਖਿਆ ਵੀ ਕਰੋੜ ਰੁਪਈਏ ਦਾ ਕੋਈ ਕੈਸ਼ ਮਿਲਦਾ।
ਠੀਕ।
ਕੋਈ ਪੁਲਿਸ ਮੁਲਾਜ਼ਮ ਦੀ ਮੌਤ ਹੁੰਦੀ ਸੀ, ਉਹ ਨਹੀਂ ਸੀ ਦੇਖਿਆ। ਇਹ ਜ਼ਿੰਦਗੀ 'ਚ ਅਸੀਂ ਪਹਿਲੀ ਵਾਰੀ ਦੇਖਿਆ ਵੀ ਦੋ ਤਿੰਨ ਥਾਵੀਂ ਸਾਡੇ ਅੱਖਾਂ ਦੇ ਸਾਹਮਣੇ ਇਹ ਗੱਲਾਂ ਹੋਈਆਂ ਵੀ ਕਰੋੜ ਰੁਪਏ ਦਾ ਭਗਵੰਤ ਮਾਨ ਨੇ ਚੈੱਕ ਦਿੱਤਾ, ਉਹਨਾਂ ਦਾ ਕੈਸ਼ ਵੀ ਹੋਇਆ। ਪਹਿਲਾਂ ਵਾਲੀਆਂ ਸਰਕਾਰਾਂ ਦੇ ਦਿੰਦੀਆਂ ਸੀ 5-400 ਦਾ, 5-4 ਲੱਖ ਦਾ ਚੈੱਕ, ਪਰ ਉਹ ਚੈੱਕ ਹੀ ਰਹਿੰਦਾ ਸੀ ਇਕੱਲਾ ਫੋਕਾ, ਕੈਸ਼ ਨਹੀਂ ਸੀ ਮਿਲਦਾ। ਹੁਣ ਇਹ ਚੀਜ਼ਾਂ ਅਸੀਂ ਦੇਖਣ ਨੂੰ ਸਾਨੂੰ ਮਿਲੀਆਂ।
ਰਿਐਲਿਟੀ ਹੈ ਯਾਨੀ ਕਿ ਇਸ
ਪੂਰੀ ਪੂਰੀ ਜੀ, ਇਸ ਗੱਲ ਦੇ ਸਾਨੂੰ ਪੂਰਾ ਵਿਸ਼ਵਾਸ ਹੈ। ਜਿਵੇਂ ਹੁਣ ਲਾਈਟ ਹੈ, ਲਾਈਟ ਮਤਲਬ ਪੂਰਾ ਦਿਨ ਪੂਰੀ ਫੁੱਲ ਆਉਂਦੀ ਹੈ, ਸਾਨੂੰ ਕਿਤੇ ਮੋਟਰ ਛੱਡਣ ਦੀ ਰਾਤ ਨੂੰ ਜਾ ਕੇ ਲੋੜ ਨਹੀਂ ਪੈਂਦੀ। ਜਿਹੜਾ ਵੀ ਕਿਸਾਨ ਹੈ ਤੜਕੇ ਜਾਂਦਾ, ਆਪਦਾ ਸ਼ਾਮ ਨੂੰ 6 ਵਜੇ ਆਰਾਮ ਨਾਲ ਆਪਦਾ ਜਿਹੜੀ ਕੋਈ ਖੇਤੀ ਦੀ ਸਿੰਚਾਈ ਕਰਨੀ ਉਹ ਕਰਕੇ ਘਰੇ ਆ ਜਾਂਦਾ।
ਬਿਲਕੁਲ।
ਇਹਨਾਂ ਗੱਲਾਂ ਦਾ ਬਹੁਤ ਪਹਿਲਾਂ ਨਾਲੋਂ ਸਾਨੂੰ ਕੁਛ ਨਾ ਕੁਛ ਪੂਰਾ ਹੀ ਫਰਕ ਦਿਸਣ ਲੱਗ ਗਿਆ। ਅੱਗੇ ਇਹ ਚੀਜ਼ਾਂ ਅਸੀਂ ਦੇਖੀਆਂ ਨਹੀਂ ਸੀ।
ਬਿਲਕੁਲ।
ਜਿਹੜੀਆਂ ਅੱਖਾਂ ਦੇ ਕੁੱਲ ਜਨਤਾ ਦੇ ਸਾਹਮਣੇ ਆ। ਦੂਜੀ ਗੱਲ ਆ ਬਿੱਲ ਹੈ, ਬਿੱਲ ਆ ਬਿਜਲੀ ਦੇ, ਹੁਣ ਜਿੱਦਾਂ ਦੀ ਸਰਕਾਰ ਬਣੀ ਆ ਸਾਡੇ ਜ਼ੀਰੋ ਆਉਣ ਲੱਗ ਗਏ। ਪਹਿਲਾਂ ਸਾਨੂੰ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ।
ਕਿੰਨਾ ਕੁ ਬਿੱਲ ਆ ਜਾਂਦਾ ਸੀ ਪਹਿਲਾਂ?
ਪਹਿਲਾਂ ਮੈਂ ਭਰਦਾ ਸੀਗਾ 28-2900 ਰੁਪਿਆ 2 ਮਹੀਨਿਆਂ ਦਾ, ਹੁਣ ਮੇਰਾ ਜ਼ੀਰੋ ਹੈ, ਕੋਈ ਬਿੱਲ ਬੁੱਲ ਨਹੀਂ ਹੈ। ਨਾਲ ਮੇਰਾ ਏਸੀ ਚੱਲਦਾ ਵਧੀਆ, ਆਰਾਮਦਾਰੀ ਹੈ ਇਸ ਚੀਜ਼ ਦੀ। ਮੌਜ ਨਾਲ ਜਾ ਕੇ ਥੱਕੇ ਹੰਬੇ ਹੁੰਦੇ ਆ 2 ਦਿਨਾਂ 3 ਦਿਨਾਂ ਬਾਅਦ ਗੇੜਾ ਲਾ ਕੇ ਆਉਣੇ ਆ, ਜਿੱਦੇ ਆਉਣੇ ਆ ਆਰਾਮ ਨਾਲ ਪਏ ਨਾ, ਫਿਰ ਭਗਵੰਤ ਮਾਨ ਨੂੰ ਯਾਦ ਕਰਦੇ ਆ ਵੀ ਬੜਾ ਆਰਾਮਦਾਰੀ।
ਸੂਬੇ ਦੀ ਸਰਕਾਰ ਨੇ ਕੰਮ ਕੀਤਾ। ਕੀ ਹਾਲ ਹੈ ਜੀ, ਕੀ ਨਾਂ ਹੈ?
ਜਗਸੀਰ ਸਿੰਘ ਜੀ। ਸਭ ਤੋਂ ਪਹਿਲਾਂ ਤਾਂ ਇੰਡੀਆ ਨਿਊਜ਼ ਇੱਥੇ ਪਹੁੰਚਣ ਤੇ ਟਰੱਕ ਯੂਨੀਅਨ ਦੇ ਵਿੱਚ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ ਜੀ।
ਹੋਰ ਸਰੋਤਿਆਂ ਨੂੰ, ਦੇਖਣ ਵਾਲਿਆਂ ਦਾ ਸਭ ਦਾ ਧੰਨਵਾਦ।
ਜੀ, ਮੁੱਦੇ ਕਿਹੜੇ ਰਹਿਣਗੇ ਜਿਸ ਨੂੰ ਲੈ ਕੇ ਤੁਸੀਂ ਵੋਟ ਦਾ ਹੱਕ ਇਸਤੇਮਾਲ ਕਰੋਗੇ?
ਉਹ ਸਾਡੇ ਟਰੱਕਾਂ ਦੇ ਮੁੱਦੇ ਹੀ ਭਰਾਵਾ ਦੱਸਿਆ, ਇੱਕ ਇੱਕ ਗੱਡੀਆਂ ਦੋ ਕਰ ਨਹੀਂ ਸਕੇ, ਬੱਚਿਆਂ ਨੂੰ ਪਲੱਸ 2 ਤੋਂ ਵੱਧ ਵਧਾ ਨਹੀਂ ਸਕੇ, ਪੜ੍ਹਾ ਨਹੀਂ ਸਕੇ ਉਹਨਾਂ ਨੂੰ। ਕਾਰਨ ਕੀ ਸਾਡੀ ਇਨਕਮ ਹੀ ਇੰਨੀ ਕੁ ਹੈ।
ਇਨਕਮ ਥੋੜੀ ਹੈ।
ਥੋੜੀ ਹੈ ਬਾਈ, 10,000 ਰੁਪਏ ਨਾਲ ਦੇਖੋ ਵੀ ਕਿੱਥੇ ਪਹੁੰਚ ਗਈ ਖੰਡ, ਕਿੱਥੇ ਪਹੁੰਚ ਗਿਆ ਸਿਲੰਡਰ।
ਹੂੰ ਹੂੰ
ਸਾਡੇ ਸੁਪਨੇ ਸੀ, ਸੁਪਨੇ ਹੀ ਰਹਿ ਗਏ ਵੀਰ।
ਕਹਿ ਸਕਦੇ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ।
ਮਹਿੰਗਾਈ ਬਹੁਤ ਜ਼ਿਆਦਾ ਵਧੀ ਹੈ ਭਰਾਵਾ, ਆਮ ਬੰਦੇ ਨੂੰ ਸਾਹ ਲੈਣਾ ਵੀ ਔਖਾ ਹੋਇਆ ਪਿਆ। ਇਹ ਤਾਂ ਅਕਾਲ ਪੁਰਖ ਮਹਾਰਾਜ ਨੇ ਇੱਕ ਸਾਹ ਤੇ ਇੱਕ ਗੁਰੂ ਦਾ ਨਾਮ ਲੈਣਾ ਫਿਰ ਹੀ ਰੱਖਦਾ। ਜੇ ਕਿਤੇ ਗੁਰੂ ਦਾ ਨਾਮ ਵੀ ਪੈਸਾ ਨਾ ਮਿਲਦਾ ਤੇ ਸਾਹ ਪੈਸਾ ਨਾ ਮਿਲਦੇ ਸੀ, ਵੋਟਾਂ ਵਾਲਿਆਂ ਦੇ ਮਗਰ ਝੋਲੀਆਂ ਅੜਦੇ ਵੀ ਸਾਡੇ ਜਵਾਕ ਦੇ ਸਾਹ ਦੇ ਦਿਓ ਜੀ, ਸਾਡੇ ਬੱਚੇ ਦੇ ਸਾਹ ਦੇ ਦਿਓ, ਤੁਹਾਨੂੰ ਵੋਟਾਂ ਪਾ ਦਾਂਗੇ।
ਹੂੰ ਹੂੰ
ਇਹ ਤਾਂ ਅਕਾਲ ਪੁਰਖ ਨੇ ਆਪ ਦਾ ਨਾਮ ਤੇ ਇੱਕ ਸਤਿਗੁਰੂ ਨੂੰ ਮੱਥਾ ਟੇਕਣਾ ਫਰੀ ਕਰਤਾ ਹੈ। ਨਹੀਂ ਤਾਂ ਮਹਿੰਗਾਈ ਨੇ ਸਾਰੇ ਸਾਡਾ ਲੱਕ ਤੋੜਿਆ ਪਿਆ ਜੀ। ਮੈਂ ਆਪ ਦੀ ਕਹਿਣਾ, ਮੇਰੇ ਕੋਲ ਇੱਕ ਗੱਡੀ ਹੈ, ਜਿੰਨਾ ਮੈਂ ਪਰੇਸ਼ਾਨ ਆ, ਬੱਚੇ ਮੇਰੇ 12ਵੀਂ ਤੋਂ ਗਾਹਾਂ ਪੜ੍ਹ ਨਹੀਂ ਸਕੇ ਜੀ। ਉਹਨਾਂ ਦੇ ਬੜੀ ਮਨ ਦੇ ਵਿੱਚ ਇੱਛਾ ਸੀ ਵੀ ਅਸੀਂ ਅੱਗੇ ਡੈਡੀ ਪੜ੍ਹਾ ਦੇ ਸਾਨੂੰ, ਪੜ੍ਹਨ ਵਾਲੇ ਵੀ ਸੀ ਬੱਚੇ ਮੇਰੇ, ਲੇਕਿਨ ਮੇਰੇ ਕੋਲੇ ਭਗਵੰਤ ਮਾਨ ਸਰਕਾਰ ਉਦੋਂ ਆਈ ਨਹੀਂ ਸੀ, ਸਕੂਲ ਇੰਨੇ ਵਧੀਆ ਹੋਏ ਨਹੀਂ ਸੀ ਭਰਾਵਾ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਦੀ ਮੇਰੀ ਸਮਰੱਥਾ ਨਹੀਂ ਸੀ। ਇਸ ਕਰਕੇ 12ਵੀਂ ਤੱਕ ਹੀ ਬੱਚੇ ਪੜ੍ਹ ਕੇ ਬੱਚੇ ਪੜ੍ਹਾਏ ਜੀ, ਅੱਗੇ ਪੜ੍ਹਾ ਨਹੀਂ ਸਕੇ।
12ਵੀਂ ਤੱਕ ਬੱਚੇ ਪੜ੍ਹਾਏ।
ਟਰੱਕਾਂ ਵਾਲਿਆਂ ਦਾ ਸਾਡਾ ਇਹ ਹਾਲ ਆ। ਦੂਜੀ ਗੱਲ ਸੀ ਜ਼ਿਮੀਂਦਾਰਾਂ ਦੇ ਲੋਕ ਆ, ਜ਼ਿਮੀਂਦਾਰ ਹੋਰ ਸਾਰੇ ਕਿੱਤੇ ਮੰਨ ਲਓ ਸਾਰੀਆਂ ਜਾਤਾਂ ਦੇ ਆ ਜਾਂਦੇ ਆ, ਸਾਨੂੰ ਰੋਡਾਂ ਤੇ ਬਾਹਰ ਲੋਕ ਸਾਨੂੰ ਐ ਗੈਰਾਂ ਵਾਂਗੂ ਵੇਖਦੇ ਆ।
ਜੀ,
ਹਾਲਾਂਕਿ ਇੱਕ ਅਸੀਂ ਇਦਾਂ ਦੇ ਇਨਸਾਨ ਆ, ਪਰਮੇਸ਼ਰ ਦਾ ਨਾਮ, ਰੱਬ ਦਾ ਨਾਮ ਸਾਰਾ ਦਿਨ ਲੈਂਦੇ ਆ, ਚਾਹੇ ਮਸੀਤ ਆ ਚਾਹੇ ਮੰਦਰ ਹੈ, ਹਰ ਇੱਕ ਦੇ ਵਿੱਚ ਅਸੀਂ ਹਿੱਸਾ ਪਾਉਂਦੇ ਹਾਂ, ਚਾਹੇ 1 ਰੁਪਈਆ ਪਾਈਏ, ਰੋਡਾਂ ਤੇ ਜਾਂਦੇ ਸੀ ਮੱਥੇ ਟੇਕਦੇ ਹਾਂ, ਲੇਕਿਨ ਸਭ ਤੋਂ ਵੱਧ ਬਦਨਾਮ ਸਾਨੂੰ ਕੀਤਾ ਜਾਂਦਾ ਹੈ। ਸਾਡੀ ਪੁੱਛ ਪੜਤਾਲ ਵੀਰ ਜੀ ਬਹੁਤ ਘੱਟ ਹੈ।
ਬਿਲਕੁਲ।
ਸਾਨੂੰ ਗੈਰ ਹੀ ਅੱਖਾਂ ਨਾਲ ਦੇਖਿਆ ਜਾਂਦਾ ਹੈ।
ਗੈਰ ਅੱਖਾਂ ਨਾਲ ਦੇਖਿਆ ਜਾਂਦਾ। ਲੰਮੀਆਂ ਰੋਡਾਂ ਤੇ ਰਹਿੰਦੇ, ਕਹਿੰਦਾ ਡਰਾਈਵਰ ਦੀ ਯਾਰੀ ਲੰਮੀਆਂ ਰੋਡਾਂ ਦੇ ਨਾਲ। ਤੇ ਦੂਜੇ ਸੂਬਿਆਂ ਦੇ ਵਿੱਚ ਜਾਂਦੇ ਹੋ, ਕਿੰਨਾ ਕੁ ਕਹਿੰਦੇ ਨਾ ਕਈ ਜਗ੍ਹਾ ਤੇ ਕੇਂਦਰ ਕਹਿੰਦੀ ਹੈ ਵੀ ਅਸੀਂ ਟਰੱਕਾਂ ਵਾਲਿਆਂ ਨੂੰ ਵੀ ਕੁਝ ਸਹੂਲਤਾਂ ਦਿੱਤੀਆਂ।
ਉਹ ਯਾਰ ਭਰਾਵਾ, ਉਹਨਾਂ ਦੇ ਅੰਦਰ ਹੀ ਰਹਿ ਗਈਆਂ ਸਹੂਲਤਾਂ, ਅਸੀਂ ਤਾਂ ਦੇਖੀਆਂ ਨਹੀਂ ਕਿਤੇ ਰੋਡਾਂ ਤੇ ਜਿਹੜੀਆਂ ਕੋਈ ਸਹੂਲਤਾਂ ਦਿੱਤੀਆਂ ਹੋਣਗੀਆਂ। ਕਹਿੰਦਾ ਅਸੀਂ ਢਾਬੇ ਖੋਲ੍ਹੇ, ਉਹ ਢਾਬੇ ਤੇ ਰੋਟੀ ਨਹੀਂ ਖਾ ਸਕਦੇ, ਡਰਦੇ ਰੋਟੀਆਂ ਖਾਂਦੇ ਆ ਵੀ ਯਾਰ ਜੇ ਇੱਥੇ ਢਾਬੇ ਤੇ ਖੜ੍ਹ ਕੇ ਤਾਂ 150 ਰੁਪਿਆ ਰੋਟੀ ਦਾ ਇੱਕ, ਜੇ ਢਿੱਡ ਭਰਾਂਗੇ ਤਾਂ 150 ਰੁਪਿਆ ਲੈ ਲੈਣਗੇ। ਉਹ ਜਿਹੀਆਂ ਸਹੂਲਤਾਂ ਪਤਾ ਨਹੀਂ ਕਿੱਥੇ ਦਿੱਤੀਆਂ, ਉਹ ਸਾਨੂੰ ਤਾਂ ਨਹੀਂ ਪਤਾ ਲੱਗਿਆ। ਸਮਝ ਰੋਡ ਟੈਕਸ ਲਾਤੇ, ਜਿਵੇਂ ਵੀਰ ਜੀ ਦੱਸ ਕੇ ਹਟਿਆ, ਪਿੰਡਾਂ ਵੀ ਦੀ ਜਾਂਦੇ ਆ, ਜੇ ਰੋਡ ਟੈਕਸ ਨੂੰ ਕੱਟ ਕੇ ਤਾਂ ਪਿੰਡਾਂ ਵਾਲੇ ਲੋਕ ਸਾਨੂੰ ਤੇ ਉਹ ਗੈਰ ਅੱਖਾਂ ਨਾਲ ਦੇਖਦੇ ਆ, ਉਹ ਕਹਿੰਦੇ ਇੱਧਰ ਕਿਉਂ ਆਏ ਹੋ ਤੁਸੀਂ, ਰੋਡ ਕਿਉਂ ਨਹੀਂ ਟੈਕਸ ਕਟਾਉਂਦੇ? ਇਸ ਕਰਕੇ ਟੈਕਸ ਵੱਧ ਗਏ ਵੀਰ ਜੀ, ਟਾਇਰਾਂ ਦੇ ਰੇਟ ਵੱਧ ਗਏ, ਡੀਜ਼ਲ ਵੱਧ ਗਿਆ, ਕਿਰਾਏ ਸਾਡੇ ਅੱਜ ਤੋਂ ਮੰਨ ਲਓ 2004 ਦੇ ਕਿਰਾਏ ਉੱਦਾਂ ਦੇ ਦੇਖਦਾ ਮੈਂ, ਜਦੋਂ 4 ਰੁਪਏ ਲੀਟਰ ਤੇਲ ਪਵਾਇਆ ਵੀਰ ਜੀ, ਉਦੋਂ ਕਿਰਾਇਆ ਇਹੀ ਸੀ, ਅੱਜ ਵੀ ਕਿਰਾਇਆ ਉਹੀ, ਅੱਜ 100 ਰੁਪਏ ਲੀਟਰ ਤੇਲ ਹੋਇਆ ਪਿਆ। ਸਾਡੇ ਕਿਰਾਏ ਉੱਥੇ ਦੇ ਉੱਥੇ ਖੜੇ ਆ। ਸਾਨੂੰ ਕੋਈ ਮਿੱਤਰਾ ਕੋਈ ਸਰਕਾਰ ਦੀ ਬਾਹਲੀ ਸਹੂਲਤ ਨਹੀਂ ਆਉਂਦੀ। ਇੱਥੇ ਸਰਕਾਰਾਂ ਆਉਂਦੀਆਂ, ਆਪਣਾ ਬੰਦਾ ਕੋਈ ਬਾਹ ਦਿੰਦੀਆਂ। ਇਹ ਪ੍ਰਧਾਨ ਜੀ ਵੀ ਬਹੁਤ ਵਧੀਆ ਸਾਡੇ ਖਾਤਰ।
ਵੋਟਾਂ ਆਉਂਦੀਆਂ, ਕੈਂਡੀਡੇਟ ਹਰੇਕ ਪਾਰਟੀ ਦਾ ਤੁਹਾਡੇ ਕੋਲੇ ਵੋਟਾਂ ਮੰਗਣ ਆਉਂਦਾ, ਕਦੇ ਉਹਨਾਂ ਅੱਗੇ ਮੁੱਦੇ ਨਹੀਂ ਰੱਖੇ ਵੀ ਸਾਡੇ ਇਹਨਾਂ ਦਾ ਹੱਲ ਹੋਣਾ ਚਾਹੀਦਾ?
ਉਹ ਭਰਾਵਾ ਨੇੜੇ ਨਹੀਂ ਹੋਣ ਦਿੰਦੇ, ਉਹ ਮੁੱਦੇ ਕੀ ਰੱਖੀ ਆ, ਉਹਨਾਂ ਦੇ ਨਾਲ ਹੀ ਇਦਾਂ ਉਹ ਧੱਕ ਧੱਕ ਕੇ ਪਾਸੇ ਕਰ ਦਿੰਦੇ ਆ। ਉਹ ਲੋਕ ਨਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਪਈ ਹੁੰਦੀ ਹੈ, ਉਹ ਲੋਕ ਮੈਕ ਫੜ ਕੇ ਨਾ ਐਡੇ ਵਾਅਦੇ ਕਰਦੇ ਆ, ਅਸੀਂ ਫਿਰ ਉਹ ਗੁਰੂ ਤੇ ਰੱਖ ਦਿੰਦੇ ਆ। ਮੈਂ ਤਾਂ ਸਰਦਾ ਉਹ ਤੇ ਰੱਖਦਾ, ਪਰਮੇਸ਼ਰ ਤੇਰੇ ਹੁੰਦੇ ਲੋਕ ਝੂਠ ਬੋਲ ਗਏ, ਤੁਹਾਡੇ ਉਹਨਾਂ ਦੇ ਅਸੀਂ ਆਹ ਮਸਲੇ ਹੱਲ ਕਰਾਂਗੇ ਜੀ, ਅਸੀਂ ਵੋਟਾਂ ਪਵਾ ਦਿਆਂਗੇ ਜੀ, ਅਸੀਂ ਫਲਾਨਾ ਕਰਾਂਗੇ। ਉਹਨਾਂ ਨੂੰ ਜਾਣਦੇ ਆ ਵੀ ਉਹਨਾਂ ਨੇ ਕਿਹਾ ਕੀ ਹੈ, ਉਹਨਾਂ ਦੀ ਆਤਮਾ ਜਾਣਦੀ ਆ ਵੀ ਉਹ ਕੀ ਵਾਅਦੇ ਕਰਕੇ ਆ ਸਾਡੇ ਨਾਲ, ਵਾਅਦੇ ਮੁੜ ਕੇ ਮੂੰਹ ਨਹੀਂ ਦਿਖਾਉਂਦੇ। ਅੱਛਾ ਜੇ ਆਉਂਦੇ ਆ, ਉਹਨਾਂ ਦੇ ਨੇੜੇ ਕੋਈ ਲੱਗਣ ਹੀ ਨਹੀਂ ਦਿੰਦਾ ਸਾਨੂੰ ਬਾਈ। ਆਮ ਬੰਦੇ ਤੋਂ ਐਂ ਡਰਦੇ ਆ, ਵੋਟ ਲੈਣ ਵੇਲੇ ਤਾਂ ਆਉਂਦੇ ਆ ਜ਼ਰੂਰ, ਪਰ ਸਾਥੋਂ ਐਂ ਡਰਦੇ ਜਿਵੇਂ ਅਸੀਂ ਪਾਕਿਸਤਾਨ ਦੇ ਹੁੰਦੇ ਆ।
ਪਾਕਿਸਤਾਨ ਦੇ ਹੁੰਦੇ, ਵੋਟ ਲੈਣ ਤੋਂ ਡਰਦੇ।
ਵੋਟ ਲੈਣ ਜ਼ਰੂਰ ਆਉਂਦੇ ਆ, ਵੋਟ ਲੈਣ ਤਾਂ ਝੋਲੀਆਂ ਅੱਡੀ ਜਾਂਦੇ ਰਹਿੰਦੇ ਆ, ਪਰ ਜਦੋਂ ਵੋਟ ਲੈ ਲਈ ਮੁੜ ਕੇ ਨੇੜੇ ਨਹੀਂ ਕੋਈ ਲੱਗਣ ਦਿੰਦਾ।
ਨੇੜੇ ਨਹੀਂ ਆਉਂਦੇ।
ਨਾਲੇ ਕੋਈ ਐਡੇ ਕੋਈ ਅਸੀਂ ਵੀ ਤਾਂ ਆਮ ਆ ਯਾਰ ਉਹਨਾਂ ਵਰਗੇ ਆ, ਕਿਤੇ ਸਾਡਾ ਮੁੱਦਾ ਹੱਲ ਕਰਨਾ ਨਾ ਹੱਲ ਕਰਨਾ ਉਹਨਾਂ ਦੀ ਮਰਜ਼ੀ ਆ, ਪਰ ਸੁਣ ਤਾਂ ਲੈਣ, ਦੁੱਖ ਤਾਂ ਸੁਣ ਲੈਣ, ਕੋਈ ਦੁੱਖ ਵੀ ਨਹੀਂ ਸੁਣਦਾ ਭਰਾਵਾ ਸਾਡਾ।
ਦੁੱਖ ਵੀ ਨਹੀਂ ਸੁਣਦਾ, ਜੇ ਕੇਂਦਰ ਵੱਲੋਂ ਜਿਹੜੇ ਕਾਨੂੰਨ ਪਾਸ ਕੀਤਾ ਗਿਆ ਸੀਗਾ, ਹਿੱਟ ਐਂਡ ਰਨ ਕਾਨੂੰਨ, ਤੇ ਡਰਾਈਵਰ ਨੂੰ ਉਹਦੇ ਵਿੱਚ ਜੁਰਮਾਨਾ ਭੁਗਤਣਾ ਪਈ, ਲੱਖਾਂ 'ਚ ਸੀ ਜੁਰਮਾਨਾ।
ਕੋਈ ਸੁਣਦਾ ਨਹੀਂ।
ਕੀ ਹੁੰਦਾ ਕਿ ਇਸ ਤਰ੍ਹਾਂ ਦਾ ਪਹਿਲਾਂ ਕੀ ਹੁੰਦਾ ਸੀ, ਇਹ ਜਿਹੜਾ ਕਾਨੂੰਨ ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਕਾਨੂੰਨ ਸੀ?
ਪਹਿਲਾਂ ਦਾ ਕਾਨੂੰਨ ਐ ਸੀਗਾ ਜੀ, ਮੰਨ ਲਾ ਜੇ ਕਿਸੇ ਦੀ ਗਲਤੀ ਹੁੰਦੀ ਡਰਾਈਵਰ ਨੂੰ, ਡਰਾਈਵਰ ਦੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੁੰਦੀ ਜੀ। ਐਕਸੀਡੈਂਟ 1 ਮਿੰਟ ਦੇ ਵਿੱਚ ਹੁੰਦਾ ਜਦੋਂ ਹੁੰਦਾ ਕੋਈ।
ਬਿਲਕੁਲ।
ਠੀਕ ਹੈ ਜੀ, ਨਿੱਜੀ ਦੁਸ਼ਮਣੀ ਕੋਈ ਨਹੀਂ ਹੁੰਦੀ, ਪਰ ਉਦੋਂ ਮੰਨ ਲਾ ਵੀ ਜੱਜ ਸਾਹਿਬਾਨ ਦੇਖਦੇ ਸੀ ਵੀ ਮਾੜਾ ਮੋਟਾ ਉਹਨੂੰ ਜੁਰਮਾਨਾ ਕਰਕੇ ਥੋੜੀ ਬਹੁਤੀ ਸਜ਼ਾ ਕਰਕੇ ਉਹਨੂੰ ਛੱਡ ਦਿੰਦੇ ਸੀ। ਆ ਹੁਣ ਤਾਂ ਜੀ ਆਹ ਮੋਦੀ ਸਾਹਿਬ ਨੇ ਫਿਰ ਜਮੇ ਕੰਮ ਚੱਕਤਾ, ਸਿਰੇ ਹੀ ਲਾਤਾ ਜੀ, ਵੀ ਹੁਣ ਤਾਂ ਫਿਰ ਸਾਡੇ ਕੋਲ ਜੁਰਮਾਨਾ ਭੁਗਤਣ ਨੂੰ ਪੈਸੇ ਨਹੀਂ ਜਾਂਦਾ, ਅਸੀਂ ਜੇਲ੍ਹਾਂ ਸੜਾਂਗੇ ਜੀ।
ਤੇ ਹੋਰ ਤਾਂ ਸਾਡੇ ਕੋਲੇ ਕੋਈ ਆਪਸ਼ਨ ਹੈ ਹੀ ਨਹੀਂ।
ਜੇਲ੍ਹਾਂ 'ਚ ਭੁਗਤਣ ਨੂੰ ਤਿਆਰ ਹੋਏ ਹੋ ਕਿ ਐਡੀ ਮਜਬੂਰੀ? ਤੁਸੀਂ ਗੱਲ ਕਹਿੰਦੇ ਹੋ ਕਿ ਡਰਾਈਵਰ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੁੰਦੀ, ਲੇਕਿਨ ਐਕਸੀਡੈਂਟ ਮੰਨ ਲਓ ਚੋਰੀ ਹੋ ਜਾਂਦਾ, ਤੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਤੁਹਾਡੇ ਹੱਕ 'ਚ ਕੋਈ ਇਦਾਂ ਦੇ ਕਾਨੂੰਨ ਜਾਂ ਕੁਝ ਹੋਰ ਲਿਆਂਦਾ, ਕੋਈ ਤੁਹਾਨੂੰ ਕਹਿ ਸਕਦੇ ਆਪਾਂ ਲਾਹਾ ਤੁਹਾਨੂੰ ਦਿੱਤਾ ਹੋਵੇ ਕੋਈ ਇਦਾਂ ਦਾ ਵੀ ਤੁਹਾਨੂੰ ਛੋਟ ਮਿਲੂਗੀ ਉਸ ਚੀਜ਼ 'ਚ?
ਨਾ ਜੀ, ਪਹਿਲਾਂ ਵੀ ਕੁਛ ਨਹੀਂ, ਉਹੀ ਹਾਲ ਚੱਲੀ ਜਾਂਦਾ ਜੀ।